ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਰਾਜਾ ਵੜਿੰਗ ਦਾ ਵੀ ਨੰਬਰ ਲੱਗ ਗਿਆ, ਜਿਹੜਾ ਭਾਰਤ ਭੂਸ਼ਣ ਆਸ਼ੂ ਯਾਨੀ ਉਹਨਾਂ ਦੀ ਵਜ੍ਹਾ ਦੇ ਨਾਲ ਹਾਰੇ ਨੇ। ਇਹ ਵੀ ਅੱਜ ਤੁਹਾਡੇ ਸਾਹਮਣੇ ਖੁਲਾਸਾ ਕਰਾਂਗੇ ਕਿ ਕਾਂਗਰਸ ਦੇ ਵਿੱਚ ਇੱਕ ਬਹੁਤ ਵੱਡੀ ਹਨੇਰੀ ਚੱਲ ਗਈ ਹੈ ਤੇ ਗੱਲ ਹਾਈ ਕਮਾਂਡ ਤੱਕ ਗਈ ਹੈ, ਕਿਉਂਕਿ ਰਾਹੁਲ ਗਾਂਧੀ ਇਹਨਾਂ ਦੇ ਅਧਿਅਕਸ਼ ਨੇ ਪੂਰੀ ਕਾਂਗਰਸ ਪਾਰਟੀ ਦੇ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਰਾਹ ਪੱਧਰਾ ਹੋ ਗਿਆ। ਇਹ ਵੀ ਅੱਗੇ ਜਾ ਕੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ ਕਿ ਆਮ ਆਦਮੀ ਪਾਰਟੀ 2027 ਦੇ ਵਿੱਚ ਜੜ੍ਹਾਂ ਮਜ਼ਬੂਤ ਕਰਨ ਤੇ ਹੁਣੇ ਤੋਂ ਲੱਗੀ ਹੈ ਤੇ ਦੂਜੇ ਪਾਸੇ ਅਕਾਲੀ ਦਲ, ਇਹਨਾਂ ਨੂੰ ਵੀ ਪੂਰੇ ਪੰਜਾਬ ਦੀ ਸਿੱਖ ਕੌਮ ਔਰ ਬਾਕੀ ਵਰਗ ਦੇ ਲੋਕ ਪੂਰੀ ਤਰ੍ਹਾਂ ਯਾਨੀ ਨਕਾਰ ਚੁੱਕੇ ਨੇ, ਕਿਉਂਕਿ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਇਹਨਾਂ ਤੋਂ ਵੀ ਮੁੱਖ ਮੋੜ ਚੁੱਕੀ ਪੰਜਾਬ ਦੀ ਪੂਰੀ ਜਨਤਾ। ਔਰ ਦੂਜੇ ਪਾਸੇ ਜਿਹੜਾ ਹੁਣ ਵੜਿੰਗ ਦੀ ਸ਼ਿਕਾਇਤ ਗਈ ਹੈ, ਉਹ ਰਾਹੁਲ ਗਾਂਧੀ ਤੱਕ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਦਫਾ ਐਸਾ ਹੋਇਆ ਕਿ ਜਿਹੜੀ ਫੁੱਟ ਪਈ ਸੀ ਕਾਂਗਰਸ ਦੇ ਵਿੱਚ, ਦਰਅਸਲ ਦੇ ਵਿੱਚ ਜਿਹੜੇ ਕਿ ਰਾਜਾ ਵੜਿੰਗ ਪ੍ਰਧਾਨ ਨੇ, ਇਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਦੋਸ਼ ਵੀ ਲੱਗ ਗਿਆ, ਕਿਉਂਕਿ ਖੁਦ ਇਹ ਪ੍ਰਧਾਨ ਸੀ, ਐਮਪੀ ਸੀ, ਪਰ ਇਹਨਾਂ ਨੇ ਇੱਕ ਵੀ ਗੇੜਾ ਉਹਨਾਂ ਦੇ ਹੱਕ ਦੇ ਵਿੱਚ ਤਾਂ ਨਹੀਂ ਮਾਰਿਆ। ਇਹ ਤਾਂ ਗੱਲ ਸਿੱਧਾ ਤੁਹਾਡੇ ਸਾਹਮਣੇ ਆ। ਪਰ ਜਿਹੜੀ ਤੁਸੀਂ ਖਬਰ ਵੇਖੋਗੇ, ਰਾਜਾ ਵੜਿੰਗ ਵੀ ਘੇਰੇ ਦੇ ਵਿੱਚ ਆ ਗਏ ਨੇ ਔਰ ਹੁਣ ਅਸਤੀਫੇ ਦੀ ਵਾਰੀ ਹੈ, ਕਿਉਂਕਿ ਬੀਤੀ ਰਾਤ ਪਹਿਲਾਂ ਆਸ਼ੂ ਦਾ ਜਿਹੜਾ ਕਿ ਅਸਤੀਫਾ ਦਿੱਤਾ ਜਾਂਦਾ, ਉਸ ਤੋਂ ਬਾਅਦ ਕਿਉਂਕਿ ਉਹ ਕਾਰਜਕਾਰੀ ਪ੍ਰਧਾਨ ਸੀ, ਆਪਣੇ ਪ੍ਰਧਾਨਗੀ ਦੇ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ। ਤਾਂ ਹੁਣ ਜਿਹੜਾ ਰਾਜਾ ਵੜਿੰਗ ਹੈ ਤੇ ਰਾਜੇ ਵੜਿੰਗ ਦੀ ਖਬਰ, ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਜਿੰਨੇ ਵੀ ਇਹਨਾਂ ਦੇ ਵਰਕਰ ਨੇ ਔਰ ਜਿੰਨੇ ਵੀ ਇਹਨਾਂ ਦੇ ਪਾਰਟੀ ਦੇ ਮੈਂਬਰ ਨੇ, ਸਾਰਿਆਂ ਦੇ ਵਿੱਚ ਯਾਨੀ ਤਰਥੱਲੀ ਮੱਚ ਗਈ ਹੈ। ਔਰ ਦੂਜੇ ਪਾਸੇ ਜਸ਼ਨ ਮਨਾ ਰਹੀ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤਿਆ ਜ਼ਰੂਰ ਹੈ, ਪਰ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ। ਉਹ ਕਾਹਦਾ ਹੋਣ ਜਾ ਰਿਹਾ? ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਇੱਕ ਹਦਾਇਤ ਦਿੱਤੀ ਸੀ, ਉਸ ਹਦਾਇਤ ਦੇ ਵਿੱਚ ਇੱਕ ਗੱਲ ਕਹੀ ਜਾਂਦੀ ਹੈ ਸਾਰੀਆਂ ਪਾਰਟੀਆਂ ਨੂੰ ਕਿ ਭਾਈ ਚੋਣ ਜਾਬਤਾ ਲੱਗਣ ਤੋਂ ਬਾਅਦ ਨਾ ਹੀ ਤਾਂ ਕੋਈ ਪਾਰਟੀ, ਚਾਹੇ ਵਿਰੋਧੀ ਧਿਰ ਹੈ, ਚਾਹੇ ਸੱਤਾ ਪਾਰਟੀ ਹੈ, ਨਾ ਹੀ ਤਾਂ ਕੋਈ ਪੈਸੇ ਵੰਡ ਸਕਦਾ ਔਰ ਨਾ ਹੀ ਆਪਣੀ ਓਰ ਆਕਰਸ਼ਿਤ ਕਰਨ ਦੇ ਲਈ ਲੋਕਾਂ ਨੂੰ ਕੋਈ ਵੀ ਵਸਤੂ ਨਹੀਂ ਵੰਡ ਸਕਦਾ। ਪਰ ਆਮ ਆਦਮੀ ਪਾਰਟੀ ਨੇ ਇਸ ਗੱਲ ਦਾ ਵੀ ਦੁਰਪ੍ਰਯੋਗ ਕੀਤਾ, ਯਾਨੀ ਆਪਦੇ ਬਲ ਦਾ ਪ੍ਰਯੋਗ ਵੀ ਕੀਤਾ, ਆਪਦੀ ਸੱਤਾ ਦਾ ਵੀ ਕੀਤਾ ਔਰ ਦੂਜੇ ਪਾਸੇ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਇਹਨਾਂ ਨੇ ਦੁਰਪ੍ਰਯੋਗ ਕੀਤੀ, ਉਹਦੀ ਉਲੰਘਣਾ ਕੀਤੀ ਔਰ ਹੁਣ ਉਹੀ ਇਹਨਾਂ ਨੂੰ ਭਰਨੀ ਪੈਣੀ ਹੈ, ਕਿਉਂਕਿ ਉਹਨਾਂ ਦਾ ਵੀ ਦਰਅਸਲ ਦੇ ਵਿੱਚ ਇਹ ਗੱਲ ਨਜ਼ਰ ਦੇ ਵਿੱਚ ਆ ਗਈ ਆ। ਉਹ ਵੀ ਤੁਹਾਡੇ ਨਾਲ ਅੱਗੇ ਜਾ ਕੇ ਸਾਂਝੀ ਕਰਾਂਗੇ। ਔਰ ਜਿਹੜੀ ਇਹ ਖਬਰ ਹੈ, ਇਹ ਸੀਨੀਅਰ ਪੱਤਰਕਾਰ ਦੇ ਰਹੇ ਨੇ ਕਿ ਰਾਜੇ ਵੜਿੰਗ ਵਰਗੇ ਲੋਕ ਪਹਿਲਾਂ ਤਾਂ ਜਾ ਕੇ ਖੜੇ ਨਹੀਂ, ਜਦੋਂ ਆਪਣਾ ਕੈਂਡੀਡੇਟ ਹਾਰ ਜਾਂਦਾ, ਉਹੀ ਕੈਂਡੀਡੇਟ ਯਾਨੀ ਆਸ਼ੂ, ਇਹਨਾਂ ਦਾ ਭਾਰਤ ਭੂਸ਼ਣ ਆਸ਼ੂ ਦੀ ਵਜ੍ਹਾ ਦੇ ਨਾਲ ਕਹਿੰਦੇ ਭਾਈ ਹੁਣ ਜਿਹੜਾ ਹਾਈ ਕਮਾਂਡ ਤੱਕ ਇਹਦੀ ਸ਼ਿਕਾਇਤ ਜਾਂਦੀ ਹੈ। ਤਾਂ ਹੁਣ ਸੁਣੋ ਜਰਾ ਧਿਆਨ ਦੇ ਨਾਲ ਕਿ ਜਿਹੜੇ ਪੰਜਾਬ ਦੇ ਸੀਨੀਅਰ ਪੱਤਰਕਾਰ ਉਹ ਭਾਰਤ ਭੂਸ਼ਣ ਆਸ਼ੂ ਬਾਰੇ ਕੀ ਕਹਿ ਰਹੇ ਨੇ ਔਰ ਰਾਜਾ ਵੜਿੰਗ ਬਾਰੇ ਕੀ ਕਹਿ ਰਹੇ ਨੇ। ਰਾਜਾ ਵੜਿੰਗ ਨੂੰ ਬਹੁਤ ਸਾਰੀਆਂ ਲਾਹਨਤਾਂ ਪਾਈਆਂ ਜਾ ਰਹੀਆਂ ਪੱਤਰਕਾਰਾਂ ਦੁਆਰਾ ਵੀ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਜਿਹੜੀ ਕਿ Bhagwant Mann ਦੇ ਉੱਤੇ ਵੀ ਐਕਸ਼ਨ ਹੋ ਸਕਦਾ ਹੈ ਇਲੈਕਸ਼ਨ ਕਮਿਸ਼ਨ ਦਾ। ਸੁਣੋ।
ਮੈਨੂੰ ਇੱਕ ਕਾਂਗਰਸੀ ਲੀਡਰ ਦੱਸ ਦਿਓ ਜਿਹੜਾ ਇਹ ਲੋਕਾਂ ਨਾਲ ਖੜਾ ਹੋਇਆ। ਮੈਨੂੰ ਉਹਦਾ ਨਾਮ ਦੱਸ ਦਿਓ, ਪੁਰਾਣਾ 3 ਸਾਲ ਦਾ ਇਤਿਹਾਸ ਕੱਢ ਲਓ, ਜਿਹਨੇ ਕਿਹਾ ਹੋਵੇ ਕਾਰਪੋਰੇਸ਼ਨ ਕਮਿਸ਼ਨਰ ਦੀ ਅੱਖਾਂ 'ਚ ਅੱਖਾਂ ਪਾ ਕੇ ਯਾਰ ਬਈ ਇਹ ਵਸੂਲੀ ਬੰਦ ਕਰਾਓ। ਕੋਈ ਨਹੀਂ ਬੋਲਿਆ ਹੀ ਕੋਈ ਨਹੀਂ। ਗੂੰਗੇ ਬਹਿਰੇ, ਇਉਂ ਪਾਰਟੀਆਂ ਚੱਲਦੀਆਂ। ਇਹ ਲੋਕਾਂ ਦੇ ਅਸੀਂ ਜ਼ਖਮਾਂ ਦੇ ਉੱਤੇ ਨਹੀਂ ਖੜੇ ਹੋਵਾਂਗੇ, ਜ਼ਖਮਾਂ ਦੇ ਮਰਹਮ ਨਹੀਂ ਲਾਵਾਂਗੇ, ਲੋਕ ਤੁਹਾਨੂੰ ਕਿਵੇਂ ਆਪਣਾ ਸਮਝਣਗੇ? ਏਸੀ ਕਮਰੇ ਦੇ ਬਹਿ ਕੇ ਵਿੱਚ ਰੈਡੀਸਨ ਹੋਟਲਾਂ 'ਚ ਬਹਿ ਕੇ ਥੋੜਾ ਨਾ ਪਾਰਟੀਆਂ ਖੜੀਆਂ ਹੋਣੀਆਂ। ਪਾਰਟੀਆਂ ਖੜੀਆਂ ਹੋਣੀਆਂ, ਤੁਸੀਂ ਜਾ ਕੇ ਤਸੱਲ ਜਿਨ੍ਹਾਂ ਨਾਲ ਹੋਈ ਉਹਨਾਂ ਦੇ ਬਰਾਬਰ ਖੜੇ ਹੋ, ਉਹਨਾਂ ਦੇ ਨਾਲ ਖੜੇ ਹੋ, ਪਾਰਟੀ ਫਿਰ ਖੜੀ ਹੁੰਦੀ ਹੈ।
ਡਾਕਟਰ ਸਾਹਿਬ, ਹਾਈ ਕਮਾਨ ਨੂੰ ਨਹੀਂ ਦਿਖਿਆ ਕਿ ਪ੍ਰਧਾਨ ਫੇਰਾ ਕੱਢਣ ਨਹੀਂ ਗਿਆ ਹਲਕੇ ਦੇ ਵਿੱਚ?
ਦੇਖੋ, ਪਤਾ ਕੀ ਹੈ, ਆਭਾਸ ਪਹਿਲਾਂ ਹੀ ਹੈ, ਕਿਆਸ ਰਾਈਆਂ ਪਹਿਲਾਂ ਹੀ ਚੱਲਦੀਆਂ ਪਈਆਂ ਕਿ ਭੂਪੇਸ਼ ਬਘੇਲ ਦੇ ਲਗਾਨ ਤੋਂ ਬਾਅਦ ਪੰਜਾਬ 'ਚ ਪ੍ਰਧਾਨਗੀ ਚੇਂਜ ਹੋਣੀ ਆ। ਉਹਨਾਂ ਨੇ ਵੀ ਇਸ ਚੀਜ਼ ਦਾ ਉੱਤੇ ਹਾਈ ਕਮਾਨ ਨੂੰ ਦੱਸਿਆ ਜਾ ਕੇ ਕਿ ਇੱਥੇ ਪ੍ਰਧਾਨ ਚੇਂਜ ਹੋਣਾ ਪਾਰਟੀ ਦਾ।
ਤਾਂ ਸੀਨੀਅਰ ਪੱਤਰਕਾਰਾਂ ਦੁਆਰਾ ਵੀ ਇਹ ਗੱਲ ਬਹੁਤ ਵੱਡੀ ਚਰਚਾ ਦੇ ਵਿੱਚ ਆ ਗਈ ਹੈ ਕਿ ਖੁਦ ਪ੍ਰਧਾਨ ਸੀਗੇ ਰਾਜਾ ਵੜਿੰਗ ਔਰ ਇਹਨਾਂ ਦੀ ਹਾਈ ਕਮਾਂਡ ਤੱਕ ਯਾਨੀ ਕਿ ਸ਼ਿਕਾਇਤ ਗਈ ਹੈ ਔਰ ਇਹਨੂੰ ਵੀ ਹੁਣ ਬਦਲਿਆ ਜਾਣਾ ਤੈਅ ਹੈ, ਯਾਨੀ ਅਸਤੀਫਾ ਲਿਆ ਜਾਊਗਾ ਰਾਜਾ ਵੜਿੰਗ ਦਾ ਵੀ। ਔਰ ਪਹਿਲੇ ਨੰਬਰ ਦੇ ਉੱਤੇ ਆਸ਼ੂ ਨੇ ਤਾਂ ਆਪਣਾ ਅਸਤੀਫਾ ਬੀਤੀ ਰਾਤ ਦੇ ਵਿੱਚ ਦੇ ਦਿੱਤਾ ਹੈ। ਔਰ ਹੁਣ ਆ ਜਾਓ ਜਿਹੜੀ ਕਿ ਆਮ ਆਦਮੀ ਪਾਰਟੀ ਹੈ, ਇਹ ਸੱਤਾ ਮਜ਼ਬੂਤ ਕਰਨ ਦੇ ਵਿੱਚ ਕਿਵੇਂ ਲੱਗੀ ਹੋਈ ਹੈ ਔਰ ਆਪਣੀਆਂ ਜੜ੍ਹਾਂ ਮਜ਼ਬੂਤ ਕਰਨ ਦੇ ਵਿੱਚ ਕਿਵੇਂ ਕਾਮਯਾਬ ਹੋਊਗੀ ਜਾਂ ਨਹੀਂ ਹੋਊਗੀ, ਇਹ ਵੀ ਪੂਰੇ ਅੰਕੜੇ ਤੁਹਾਡੇ ਸਾਹਮਣੇ ਧਰ ਦਿੰਦੇ ਆ ਕਿ ਇਹਨਾਂ ਨੂੰ ਟੱਕਰ ਦੇਣ ਵਾਲਾ 2027 ਦੇ ਅੰਦਰ ਕੌਣ ਬੰਦਾ ਬੈਠਾ ਹੈ। ਇਹ ਦੋ ਪਾਰਟੀਆਂ ਤਾਂ ਤੁਸੀਂ ਭੁੱਲ ਹੀ ਜਾਓ, ਨਾ ਤਾਂ ਅਕਾਲੀ ਦਲ ਬਾਦਲ ਕੇ ਔਰ ਨਾ ਹੀ ਕਾਂਗਰਸ। ਔਰ ਦੂਜੇ ਪਾਸੇ ਹੁਣ ਸਵਾਲ ਉੱਠਦਾ ਕਿ ਬੰਦਾ ਕੌਣ ਆ ਤੀਸਰਾ, ਉਹ ਵੀ ਤੁਹਾਨੂੰ ਦੱਸਦੇ ਆ ਕਿ ਹੈ ਕਿਹੜੀ ਪਾਰਟੀ ਹੈ ਜਿਹੜੀ ਇਹਨਾਂ ਦੀ ਪਾਰਟੀ ਨੂੰ ਟੱਕਰ ਦੇ ਸਕਦੀ ਹੈ ਸੱਚਮੁੱਚ। ਔਰ ਦੂਜੇ ਪਾਸੇ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਕਿ ਮਜ਼ਾਕ ਉਡਾਇਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਸੱਤਾ ਦੇ ਗਰੂਰ ਦੇ ਵਿੱਚ ਸੀ, ਇਹ ਕਹਿ ਲਓ, ਜਾਂ ਆਪਣੇ ਨਸ਼ੇ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਅਹੁਦੇ ਦੇ ਉੱਤੇ ਬੈਠੇ ਲੋਕਾਂ ਦੀਆਂ ਧੱਜੀਆਂ ਉਡਾਈਆਂ ਗਈਆਂ, ਕਿਉਂਕਿ ਭਾਈ ਜਿਹੜੀ ਹਦਾਇਤ ਦਿੱਤੀ ਜਾਂਦੀ ਹੈ ਉਹ ਸਾਰਿਆਂ ਨੂੰ ਸਿਰ ਮੱਥੇ ਲੈਣੀ ਪੈਂਦੀ ਹੈ। ਪਰ ਆਮ ਆਦਮੀ ਪਾਰਟੀ ਨੇ ਸਿੱਧ ਕੀਤਾ ਕਿ ਪਹਿਲੀ ਪਾਰਟੀ ਅਸੀਂ ਆ ਕਿ ਜਿਨ੍ਹਾਂ ਨੇ ਇਲੈਕਸ਼ਨ ਕਮਿਸ਼ਨ ਦੀ ਕੋਈ ਵੀ ਗੱਲ ਨਹੀਂ ਮੰਨੀ, ਕੋਈ ਸਿਰ ਮੱਥੇ ਨਹੀਂ ਲਈ ਗੱਲ, ਔਰ ਆਪਣੀਆਂ ਜਿਹੜਾ ਕਿ ਵੋਟਾਂ ਲੈਣ ਦੇ ਲਈ ਇਹਨਾਂ ਨੇ ਬੈਗ ਵੀ ਵੰਡੇ, ਸੂਟ ਵੀ ਵੰਡੇ, ਬਹੁਤ ਸਾਰੀਆਂ ਕਿੱਟਾਂ ਦੇ ਵਿੱਚ ਜਮੈਂਟਰੀਆਂ ਵੀ ਪਾਈਆਂ, ਨੋਟਬੁੱਕਾਂ ਵੀ ਪਾਈਆਂ, ਯਾਨੀ ਦੁਰਉਪਯੋਗ ਤਾਂ ਕੀਤਾ। ਇਹ ਤਾਂ ਗੱਲ ਤੈਅ ਆ ਇਹ, ਕਿਉਂਕਿ ਇਹ ਪੂਰੇ ਗੱਲ ਪੰਜਾਬ ਦੇ ਸਾਹਮਣੇ ਆ। ਇਸ ਗੱਲ ਨੂੰ ਪੂਰਾ ਪੰਜਾਬ ਦੇਖ ਰਿਹਾ ਔਰ ਸਾਰੀ ਲੀਡਰਸ਼ਿਪ ਦੇ, ਵਿਰੋਧੀ ਪਾਰਟੀਆਂ ਦੇ ਔਰ ਇਲੈਕਸ਼ਨ ਕਮਿਸ਼ਨ ਦੇ ਵੀ ਇਹ ਗੱਲ ਸਾਹਮਣੇ ਆ।
ਔਰ ਹੁਣ ਦੇਖੋ ਵੀ ਜਿਹੜੀ ਪਾਰਟੀ ਹੈ ਤੀਜੀ, ਆਮ ਆਦਮੀ ਪਾਰਟੀ ਨੂੰ ਟੱਕਰ ਦੇਣ ਵਾਲਾ ਇੱਕ ਨੌਜਵਾਨ ਜਿਹੜਾ ਕਿ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਹੈ, ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਇੱਕ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਬਣਾਈ, ਉਹਦਾ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਗਠਨ ਵੀ ਕੀਤਾ, ਮੈਂਬਰਸ਼ਿਪ ਵੀ ਲਾਗੂ ਕੀਤੀ। ਬਹੁਤ ਸਾਰੇ ਲੋਕ ਯਾਨੀ ਜੂਨ ਮਹੀਨੇ ਤੱਕ, ਹੁਣ ਤੱਕ ਯਾਨੀ 40 ਲੱਖ ਲੋਕਾਂ ਦਾ ਜੁੜਨ ਦਾ ਅਨੁਮਾਨ ਲਾਇਆ ਜਾ ਰਿਹਾ ਸੀ। ਔਰ ਅੱਗੇ ਜਾ ਕੇ ਕਿੰਨੇ ਕੁ ਲੋਕ ਜੁੜਦੇ ਜਾਂ ਫਿਰ ਪੰਜਾਬ ਦੇ ਵਿੱਚ ਕਹਿੰਦੇ ਭਾਰੀ ਮਾਤਰਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਗਾਰਾ ਮਿਲ ਰਿਹਾ ਕਿ ਅਸੀਂ ਮੁੱਖ ਮੰਤਰੀ ਬਣਾ ਕੇ ਉਹਨੂੰ ਜੇਲ੍ਹ ਚੋਂ ਵੀ ਕੱਢਣਾ। ਮੁੱਦੇ ਦੋ ਨੇ, ਇੱਕ ਨਹੀਂ, ਯਾਨੀ ਜੇਲ੍ਹ ਚੋਂ ਵੀ ਕੱਢਣਾ ਤੇ ਮੁੱਖ ਮੰਤਰੀ ਵੀ ਬਣਾਉਣਾ। ਲੋਕਾਂ ਨੇ ਦੇਖੋ ਕਿਹੜੇ ਵਿਸ਼ੇ ਦੇ ਨਾਲ ਉਹਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਕੱਢਣਾ। ਤਾਂ ਇਸ ਗੱਲ ਨੂੰ ਲੈ ਕੇ ਪੰਜਾਬ ਦੇ ਅੰਦਰ ਵੱਡੀ ਚਰਚਾ ਛਿੜੀ ਹੋਈ ਹੈ ਕਿ ਆਮ ਆਦਮੀ ਪਾਰਟੀ ਨੂੰ ਇਹ ਦੋ ਪਾਰਟੀਆਂ ਤਾਂ ਦੇਖੋ ਫੇਲ ਨੇ, ਜੇਕਰ ਕੋਈ ਟੱਕਰ ਦੇ ਸਕਦਾ ਤਾਂ ਉਹ ਅੰਮ੍ਰਿਤਪਾਲ ਸਿੰਘ ਦੱਸਿਆ ਜਾ ਰਿਹਾ। ਅੱਗੇ ਤੁਹਾਡੀ ਮੈਂ ਰਾਏ ਜਾਣਨਾ ਚਾਹੂੰਗਾ, ਜਿੰਨੇ ਵੀ ਸਾਡੇ ਪੰਜਾਬੀ ਹੋ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਕੀ ਚਾਹੁੰਦੇ ਹੋ, ਜਾਂ ਫਿਰ ਬਦਲ ਹੋਣਾ ਚਾਹੀਦਾ ਸਰਕਾਰਾਂ ਦਾ, ਜਾਂ ਫਿਰ ਭਾਈ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਰਹਿਣੀ ਚਾਹੀਦੀ ਹੈ। ਤਾਂ ਠੀਕ ਆ ਪੰਜਾਬੀਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।